ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਹਾਂ। ਤੇ ਅਸੀਂ ਅੱਜ ਚੱਲੇ ਹਾਂ ਸੁਭਦੀਪ ਦੇ ਨਾਨਕੇ ਤੇ ਗਰਮੀ ਬਹੁਤ ਆ ਤੇ ਜਾਣਾ ਵੀ ਪੈਣਾ ਤੇ ਹੋ ਹੀ ਆਈਏ। ਗਰਮੀ ਨੇ ਸੁਮਣਾ ਅੱਤ ਕਰਾਈ ਪਈ, ਮੈਂ ਤਾਂ ਨਾ ਰਹਿਣ ਦੀ। ਹੈਂ।
ਨਹੀਂ, ਹੁਣ ਜਾਣਾ ਤੇ ਪੈਣਾ, ਸ਼ੁਭਦੀਪ ਨੂੰ ਪਹਿਲੀ ਵਾਰ ਖੜਨਾ ਨਾ। ਫੇਰਾ ਪਾਉਣ ਕਹਿੰਦੇ ਜਾਣਾ ਜ਼ਰੂਰੀ ਹੁੰਦਾ, ਮੁੜ ਕੇ ਤੀਜਾ ਮਹੀਨਾ ਲੱਗ ਜਾਂਦਾ, ਫਿਰ ਜਾਈਦਾ ਹੀ ਨਹੀਂ।
ਹੂੰ।
ਜ਼ਰੂਰੀ ਹੈ, ਨਹੀਂ ਤਾਂ ਉਦਾਂ ਜਿੰਨੀ ਕੁ ਗਰਮੀ ਹੈ ਅਸੀਂ ਜਾਣਾ ਨਹੀਂ ਹੈਗਾ। ਪਰ ਹੁਣ ਆਹੋ, ਪਰ ਮਜਬੂਰੀ ਹੈ ਨਾ, ਮੁੜ ਕੇ ਨੇ ਕਹਿੰਦੇ ਨਹੀਂ ਜਾਈਦਾ।
ਗਰਮੀ ਆਈ ਬੜੀ।
ਹੋਰ ਅਸੀਂ ਜਾ ਕੇ ਮਿਲਾਵਾਂਗੇ ਹੁਣ ਉਹਨਾਂ ਦੇ ਨਾਲ ਤੁਹਾਨੂੰ।
ਮੱਝ ਬੂਰੀ ਆ, ਜੇ ਕਾਲੀ ਹੁੰਦੀ ਫੇਰ ਅਸੀਂ ਨਹੀਂ ਜਾਣਾ। ਹਨਾ?
ਹੂੰ।
ਮੈਂ ਕਿਹਾ ਮੱਝ ਬੂਰੀ ਆ, ਜੇ ਕਾਲੀ ਹੁੰਦੀ ਫੇਰ ਨਹੀਂ ਜਾਣਾ।
ਆਹ ਸਹੀ ਗੱਲ।
ਹੂੰ।
ਉਦਾਂ ਇੰਨੀ ਗਰਮੀ 'ਚ ਤੇ ਇੰਨੀ ਧੁੱਪ 'ਚ ਨਿਕਲਣ ਨੂੰ ਜੀ ਕਰਦਾ? ਉਹ ਤੇ ਫੇਰ ਵਿਚਾਰਾ ਨਿਆਣਾ ਹੈ।
ਹੂੰ। ਗਰਮੀ ਆਈ ਬੜੀ ਅੱਜ, ਹਵਾ ਵੀ ਮਾਸਾ ਨਹੀਂ ਚੱਲਣ ਦੀ।
ਤੇ ਭਤੀਜੀ ਮੇਰੀ ਜਿੱਦ ਕਰਨ ਡਈ ਆ ਵੀ ਆਓ ਆਓ, ਅਸੀਂ ਆਖਿਆ ਸ਼ਾਮਾਂ ਨੂੰ ਜਾਣਾ ਵਾ, ਪਰ ਉਹਨੇ ਕਹਿੰਦੀ ਨਹੀਂ ਵੀ ਸਰਪ੍ਰਾਈਜ਼ ਰੱਖਿਆ, ਤੁਸੀਂ ਆਓ ਛੇਤੀ। ਤੇ ਹੁਣ ਤਾਂ ਜਾਣਾ ਪੈਣਾ, ਨਹੀਂ ਤੇ ਤਾਂ ਹੀ ਠੰਡੇ ਹੋਏ ਜਾਣਾ ਸੀਗਾ।
ਉਹ ਬਹੁਤੀ ਜਿੱਦ ਕਰਨ ਦੀ ਕੱਲ੍ਹ ਦੀ, ਕੱਲ੍ਹ ਅਸੀਂ ਜਾਣਾ ਸੀ, ਕੱਲ੍ਹ ਸਾਡੇ ਕੋਲ ਜਾਣ ਗਿਆ, ਸਾਡੇ ਪ੍ਰਾਹੁਣੇ ਆ ਗਏ। ਤੇ ਹੁਣ ਬਹੁਤੀ ਜਿੱਦ, ਸਵੇਰ ਦਾ ਫੋਨ ਕਰੀ ਜਾਣ ਡਈ ਆ, ਇੰਨੇ ਵਜੇ ਤੱਕ ਆ ਜਾਓ, ਇੰਨੇ ਵਜੇ ਤੱਕ ਆ ਜਾਓ।
ਅਜੇ ਦਿਨ ਚੜਿਆ ਤੇ ਦੋ ਤਿੰਨ ਵਾਰੀ ਫੋਨ ਆ ਵੀ ਗਿਆ ਆ ਉਹਦਾ।
ਹਾਂ, ਤੇ ਉਹ ਜਿੱਦ ਬੜੀ ਕਰਨ ਡਈ, ਇਹ ਕਰਕੇ ਜਾਣਾ ਪੈਣਾ। ਤੇ ਇੱਧਰ ਮਾਨ ਹੁਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ?
ਕਿੱਦਾਂ ਹੈ?
ਆਪਣਾ ਠੀਕ ਆ।
ਜੀ ਲੱਗ ਜੂ ਸੁੱਭ ਬਿਨਾਂ?
ਕਿੱਥੇ ਲੱਗਣਾ?
ਇਹਦਾ ਸ਼ੁੱਭ ਬਿਨਾਂ ਜੀ ਨਹੀਂ ਲੱਗਣ ਡਿਆ, ਇਹਨੂੰ ਬੁਖਾਰ ਚੜ ਗਿਆ।
ਹੂੰ। ਅਜੇ ਸ਼ੁੱਭ ਚੱਲਾ ਹੀ ਨਾ ਹੀ ਲਿਆ ਤੇ ਇਹਨੂੰ ਬੁਖਾਰ ਚੜ ਗਿਆ। ਕਿ ਉੱਦਾਂ ਚੜਿਆ ਵਾ?
ਨਹੀਂ, ਓਦਾਂ ਹੀ ਚੜ ਗਿਆ।
ਹੂੰ।
ਕੋਈ ਨਹੀਂ, ਆ ਹੀ ਜਾਣਾ।
ਮੈਂ ਤਾਂ ਤੈਨੂੰ ਕਿਹਾ ਚੱਲ ਚੱਲੀਏ, ਤੂੰ ਜਾਂਦਾ ਨਹੀਂ।
ਹਾਂ, ਗਰਮੀ ਜਾਣ ਨੂੰ ਕਿਤੇ ਜੀ ਨਹੀਂ ਕਰਦਾ ਤੇ ਗਰਮੀ ਬੜੀ ਹੋ ਗਈ ਹੈ।
ਹੈਂ? ਜਾਣ ਨੂੰ ਜੀ ਨਹੀਂ ਕਰਦਾ? ਜਾਣ ਨੂੰ ਤੇ ਸਾਡਾ ਵੀ ਜੀ ਨਹੀਂ ਕਰਦਾ, ਗਰਮੀ ਬੜੀ, ਪਰ ਜਾਣਾ ਪੈਣਾ।
ਹੂੰ, ਜਾਣਾ ਪੈਣਾ ਡਈ ਆ।
ਹੂੰ। ਕੋਈ ਨਹੀਂ, ਆ ਜਾਣਾ ਸੀ ਇੱਕ ਦੋ ਦਿਨ ਰਹਿ ਕੇ।
ਆਹੋ, ਕੋਈ ਨਹੀਂ, ਜਾਓ, ਜਾਣਾ ਹੀ ਪੈਣਾ ਵਾ।
ਹੂੰ। ਟੈਨਸ਼ਨ ਨਹੀਂ ਲੈਣੇ ਕਾ।
ਕੋਈ ਟੈਨਸ਼ਨ ਕਾਹਦੀ।
ਟੈਨਸ਼ਨ ਲੈਣੇ ਕਾ ਨਹੀਂ, ਟੈਨਸ਼ਨ ਦੇਣੇ ਕਾ।
ਹਾਂ।
ਓਕੇ।
ਆਹੋ।
ਹੁਣ ਕਿੰਨਾ ਟਾਈਮ ਆ?
ਬਸ ਚੌਲ ਖਾਧੇ ਕਿ ਮੈਂ ਇੱਕ ਗੱਲ ਦੱਸਣੀ, ਅਰਮਾਨ ਨੂੰ ਬੁਖਾਰ ਚੜ ਗਿਆ, ਸ਼ੁਭਦੀਪ ਨੇ ਵਾਂਢੇ ਜਾਣਾ ਵਾ। ਤੇ ਹੁਣ ਕਹਿਣ ਮੈਂ ਗੱਡੀ ਦਾ ਵੀ ਮੈਂ ਛੱਡ ਕੇ ਆਉਣਾ ਵਾ, ਵੀ ਇੱਥੇ ਨਹੀਂ ਛੱਡਣਾ।
ਲੋਕ ਕਰਦਾ ਹੀ ਬੜਾ ਤੈਨੂੰ।
ਆਹੋ। ਮੇਰੇ ਹਿਸਾਬ ਨਾਲ ਉਹਨੇ ਰੋਣ ਲੱਗ ਜਾਣਾ ਜਿੱਦਾਂ ਦਾ ਉਹਨੇ ਮੂੰਹ ਬਣਾਇਆ।
ਰਹਿੰਦਾ ਨਹੀਂ ਉਹਦੇ ਕੋਲ। ਮੈਂ ਤੈਨੂੰ ਕਹਿਣ ਡਿਆ ਚੱਲੀਏ, ਮੰਨਦਾ ਵੀ ਹੈ ਨਹੀਂ ਨਾ।
ਹੈ ਨੀ, ਉਹਦਾ ਜੀ ਨਹੀਂ ਲੱਗਦਾ।
ਆਪਣੇ ਨਾਨਕੇ ਜਾਏ ਤੇ ਉੱਥੇ ਰੋਣ ਲੱਗ ਜਾਂਦਾ, ਮੈਨੂੰ ਛੱਡ ਕੇ ਆਏ।
ਕਹਿੰਦਾ ਮੈਂ ਜਾਣਾ ਨਹੀਂ।
ਚੱਲ ਕੋਈ ਨਹੀਂ, ਇੱਕ ਦੋ ਦਿਨ ਰਹਿ ਕੇ ਆ ਜਾਂਗੇ।
ਆਡੀ ਨਹੀਂ ਵਾਂਢੇ ਜਾਣਾ।
ਸ਼ੁਭਦੀਪ ਵੇਖੋ ਕਿੰਨਾ ਖੁਸ਼ ਆ, ਨਾਨਕੇ ਜਾਣਾ ਹੈ।
ਆਹੋ, ਇਹ ਨਾਨਕੇ ਚੱਲਿਆ ਅੱਜ।
ਨਾਨਕੇ ਜਾਣ ਤੇ ਖੁਸ਼ ਆ ਕਿ ਮੰਮਾ ਨਾਲ ਖੁਸ਼ ਹੋਣ ਡਿਆ?
ਆਹ।
ਬਹੁਤ ਗਰਮੀ ਵੀ ਬੜੀ ਆ। ਜਿਹਾ ਤਿਆਰ ਹੋ ਜਾਣਾ ਵਾਂਡੇ ਝੱਟ।
ਇੰਨੀ ਗਰਮੀ, ਇੰਨੀ ਗਰਮੀ, ਝੱਟ ਤਿਆਰ ਹੋ ਕੇ ਬਹਿ ਜਾਂਦਾ, ਝੱਟ ਤਿਆਰ ਹੋ ਕੇ ਬਹਿ ਜਾਂਦਾ ਏ ਇੰਨੀ ਗਰਮੀ ਚ।
ਆਹੋ, ਅਸੀਂ ਹੋਈਏ ਨਾ ਹੋਈਏ, ਝੱਟ ਹੋ ਜਾਂਦਾ।
ਆਹ, ਇਹ ਵਿਹਲਾ।
ਵਿਹਲਾ ਗਿਆ ਥਾਂ ਦਾ।
ਇਹ ਹੱਸੀ ਜਾਂਦੀ ਅੱਜ, ਹੱਸੀ ਜਾਂਦੀ, ਹੱਸੀ ਜਾਂਦੀ।
ਆਹ, ਤੇ ਜੁੱਤੀਆਂ ਬੜੀਆਂ ਪੈਣੀਆਂ ਤੇਰੇ।
ਹਾਸਾ ਕਾਹਦਾ ਆਉਣ ਡਿਆ? ਹਾਂ, ਕਾਹਦਾ ਹਾਸਾ ਆਉਣ ਡਿਆ?
ਤੂੰ ਜਿਹੜਾ ਫਿਰਨ ਗਿੱਜ ਗਿਆ।
ਵਾਂਢੇ ਚੱਲਿਆ।
ਲੈ ਵਾਂਡੇ ਚੱਲਾ ਇੱਥੇ।
ਇੰਨੀ ਗਰਮੀ ਚ। ਸ਼ਰਮ ਆਉਂਦੀ ਨੀ ਮਾਸਾ ਜਿੰਨੀ? ਇੰਨੀ ਗਰਮੀ ਚ ਵਾਂਢੇ ਜਾਂਦੇ ਲੋਕੀ।
ਹੁਣ ਮਸਤ ਹੋ ਗਿਆ।
ਆਹ।
ਮਾਮੀ ਨੂੰ ਮੇਰੇ ਵੱਲ ਹੈ।
ਸ਼ੁਭ, ਕਿੱਥੇ ਜਾਣਾ ਅੱਜ?
ਚੁੱਪ।
ਦੀਦੀ ਕੋ, ਮਾਮੇ ਕੋ?
ਮਾਮੂ ਕੋ ਚੱਲੇ ਅੱਜ, ਅੱਜ ਮਾਮੂ ਕੋ ਚੱਲੇ, ਮਾਮੂ ਕੋ ਚੱਲੇ ਤੁਸੀਂ, ਮਾਮੂ ਕੋ ਚੱਲੇ, ਮਾਮੂ ਕੋ।
ਮਾਮੂ ਨੀ ਡੀਕਦੇ ਵੀ ਵਾਹਵਾ ਦਿਨ ਹੋ ਗਏ ਆ, ਲਾਰੇ ਅਸੀਂ ਬੜੇ ਲਾਏ।
ਆਹ।
ਅੱਜ ਆਉਨੇ, ਕੱਲ ਆਉਨੇ, ਅੱਜ ਆਉਨੇ, ਕੱਲ ਆਉਨੇ।
ਹਾਂ ਹਾਂ, ਭੰਗੜਾ ਪਾਓ, ਭੰਗੜਾ, ਭੰਗੜਾ ਪਾ ਲਓ, ਭੰਗੜਾ ਅੱਜ ਪਾਓ ਜੀ, ਭੰਗੜਾ ਪਾਓ।
ਲਓ ਜੀ, ਪਹੁੰਚ ਗਏ ਸੁਭਦੀਪ ਦੇ ਨਾਨਕੇ। ਤੇ ਸ਼ੁਭਦੀਪ ਦੀ ਦੀਦੀ ਨੇ ਇੰਤਜ਼ਾਮ ਕੀਤਾ ਸ਼ੁਭ ਦਾ ਸਵਾਗਤ ਕਰਨ ਵਾਸਤੇ। ਤੇ ਦੀਦੀ ਆਪ ਜੇ ਨਿੱਕੀ ਜੀ ਆ ਤੇ ਸਵਾਗਤ ਵੱਡਾ ਕੀਤਾ ਇਹਨੇ। ਕਿਉਂ ਤੈਨੂੰ ਇਹ ਤੂੰ ਫਲਾਏ ਸਾਰੇ?
ਹਾਂਜੀ। ਹਾਂਜੀ, ਅੱਧੇ ਮੈਂ।
ਵੇਖੋ ਦੀਦੀ ਨੇ ਕਿੱਡੀ ਡੈਕੋਰੇਸ਼ਨ ਕੀਤੀ ਆ। ਦੀਦੀ ਨੇ ਐ ਪੂਰਾ ਟੌਰ ਕੱਢਿਆ ਤੇ ਵੇ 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 ਸ਼ੁਭ ਦਾ ਰੂਮ ਸਜਾਇਆ ਵੀ ਸ਼ੁਭ ਨੇ ਆਉਣਾ। ਤੇ ਦੀਦੀ ਵਿਚਾਰੀ ਪਤਾ ਨਹੀਂ ਕਦੋਂ ਦੀ ਲੱਗੀ ਹੋਣੀ ਹੈ। ਤੈਨੂੰ ਇਕੱਲੇ ਨੇ ਬੁਲਾਈ
ਹਾਂਜੀ, ਕੱਲੇ ਨੂੰ ਖਿਲਾਈ।
ਹੈ?
ਹਾਂਜੀ।
ਇਕੱਲੇ ਨੇ ਜਾ।
ਹਾਂਜੀ, ਕੱਲੇ ਨੂੰ ਖਿਲਾਇਆ ਦੇ।
ਸ਼ੁਭਦੀਪ ਦੇ ਮਾਮਾ ਜੀ ਆ ਗਏ ਕੇਕ ਲੈ ਕੇ।
Happy birthday to
Happy birthday to you. ਕਿਹਦਾ ਬਰਥਡੇ ਆ?
ਓਏ ਪਾਪਾ, ਹੈਪੀ ਬਰਥਡੇ।
ਕਿਹਦਾ ਬਰਥਡੇ ਆ?
ਉੱਥੇ ਹੀ ਅੱਖਾਂ ਚ ਲਾ ਲੈਣਾ।
ਹੈਂ ਕਿਤ ਬਰਥਡੇ ਕਿਹਦਾ?
ਮੰਮਾ ਕਾ।
ਥੁੱਬ ਦਾ, ਥੁੱਬ ਪਾ ਦਾ।
ਦੀਦੀ ਨੇ ਕੇਕ ਲਿਆਂਦਾ ਸ਼ੁਭਦੀਪ ਵਾਸਤੇ।
ਵਾਓ।
ਦੀਦੀ ਵਿਚਾਰੀ ਨੇ ਬੜੀ ਮਿਹਨਤ ਕੀਤੀ, ਵੇਖੋ ਕਿੱਦਾਂ ਸੁਮਨ ਵੇ ਸਜਾਵਟ ਕੀਤੀ ਹੈ।
ਹਾਂ, Thank you ਦੀਦੀ, thank you.
ਦੀਦੀ thank you.
Thank you, mamma.
Thank you thank you
Thank you mamma.
ਉਹਨੇ ਹਰ ਗੱਲ ਤਾਂ ਮੈਨੂੰ ਕਹਿਣਾ।
Cake ਕਿਹਨੇ ਲਿਆਂਦਾ? ਕਿਹਨੇ?
ਉਹ ਵੇ ਸ਼ੁਭ ਦੀ ਕੁਰਸੀ ਸਜਾਈ, ਉਧਰ ਬਵੋ।
ਕਿੱਧਰ?
ਆਓ ਉਧਰ ਮਾਂ ਪੁੱਤ ਤੁਸੀਂ।
ਆ ਉਧਰ।
ਸ਼ੁਭ ਦੀ ਕੁਰਸੀ ਸਜਾਈ ਹੈ।
ਚਲ ਆ ਜਾ ਨਾਲ ਗੁਰਕੀਰਤ।
ਤੇ ਸ਼ੁਭ ਦੇ ਮਾਮਾ ਜੀ ਬਿਜੀ ਜ਼ਿਆਦਾ ਰਹਿੰਦੇ ਆ ਤੇ ਹੁਣ ਇਹਨਾਂ ਨੇ ਜਾਣਾ ਛੇਤੀ ਛੇਤੀ ਚ ਕੇਕ ਕਟਾ ਕੇ। ਕੰਮ ਹੀ ਬੜੇ ਹੈਂ। ਆ ਬੂਹਾ ਖੋਲ ਦੇ ਮਾੜਾ ਜਿਹਾ।
ਚਲੋ ਜੀ।
ਉਹ ਪੁੱਤੀਏ ਕਰੋ ਕਰ ਲੈ ਗਿਆ।
ਉਹ ਸਮੋਸਾ ਨੂੰ ਹੱਥ 'ਚ ਫੜਿਆ ਹੋਇਆ ਵੀਡੀਓ
ਉਹ ਚੱਲੋ।
ਹੈਂ, ਕੋਈ ਨਹੀਂ, ਫਿਰ ਕੀ ਹੈ।
ਬਣਾਇਆ।
ਨਾ ਤੈਨੂੰ ਰਹਿਣ ਦੇ ਖੁੱਲਾ।
ਤੈਨੂੰ ਮੈਂ ਥੋੜਾ ਥੋੜਾ
ਕਰ ਦੋ ਕਰ ਦੋ।
ਚਲ ਕੱਟੋ ਫਿਰ, ਜਾਣਾ ਭਾਜੀ ਨੇ।
ਆ ਥੱਲੇ ਪੁੱਤ, ਥੱਲੇ ਪੈਰ ਕਰ।
ਪੈਰ ਤੈਨੂੰ ਮੇਰੇ ਗਾਂਹ ਕਰ।
ਚਲੋ ਤੈਨੂੰ ਤੁਸੀਂ ਵੀ ਕੱਟੋ, ਤੁਸੀਂ ਸਾਰੇ ਜਣੇ।
ਇੱਥੇ ਆ ਜਾ ਤੂੰ ਵੀ ਇੱਥੇ ਲੱਗ ਗਈ। ਇੱਥੇ ਆ ਜਾ।
ਉੱਥੇ ਫੜ ਹੋ ਗਈ ਕਿੱਥੇ।
ਚੱਲ ਤੂੰ ਹੋਰ ਐਨ ਹੋ ਜਾ।
ਗੁਰਕੀਰਤ, ਕੀਰਤ, ਕੀਰਤ, ਕਿਹਦਾ ਬਰਥਡੇ?
ਚਲ।
ਬਰਥਡੇ ਕਿਹਦਾ?
ਮੇਰਾ ਬਰਥਡੇ।
ਕਿਹਦਾ ਬਰਥਡੇ ਆ?
ਮੇਰਾ
ਮੇਰਾ ਬਰਥਡੇ।
ਤੇਰਾ ਬਰਥਡੇ ਆ?
ਹਾਂ।
ਠੀਕ ਠੀਕ ਆ।
ਇਹ ਆ ਬੱਦੇ।
ਚਲੋ।
ਇਹ ਵੀ ਗੁਰਵਰ ਵਾਂਗੂ ਕਿਹਦਾ ਕੇਕ ਜਿਹਦਾ ਮਰਜ਼ੀ ਆ, ਮੇਰਾ ਹੀ ਆਂਦਾ। ਚਲੋ
ਚੱਲ ਫੜ ਗੁਰਕੀਰਤ।
ਚੱਲ ਫੜ।
ਚਲੋ ਭਾਵੇਂ ਪਾਓ ਹੱਥ।
ਚਲੋ ਕੱਟੋ ਕੱਟੋ।
ਹੈਪੀ ਬਰਥਡੇ ਟੂ you, ਬਸ।
ਵਾਹ, ਚਲੋ ਤਾੜੀ ਮਾਰ ਦੋ।
ਚੱਲ ਬਸ ਬਸ।
ਹੈਪੀ ਬਰਥਡੇ ਨਹੀਂ ਕੀਤਾ?
ਚੱਲ happy birthday
Happy birthday
Gurkirat, happy birthday.
ਦੀਦੀ ਦਾ thank you. ਦੀਦੀ ਵਿਚਾਰੀ ਨੇ ਚੰਗੀ ਮਿਹਨਤ ਕੀਤੀ ਇਕੱਲੀ ਨੇ, ਤਾਂ ਤਾਂ ਹੀ ਤੇ ਕਾਹਲੀ ਪਈ, ਤਾਂ ਹੀ ਰੋਣ ਡਈ।
ਆਹੋ ਦੀਦੀ ਆਹੋ।
ਤੈਨੂੰ ਭਗਾਨੇ ਅੱਜ ਫਲਾਏ ਕੱਲ?
ਦੀਦੀ ਵੱਡੀ ਨਾ ਫਿਰ ਦੀਦੀ ਨੇ ਹੁਣ ਕਰਨੀ, ਉਹ ਨਿੱਕੇ ਆ ਅਜੇ।
ਅੱਜ ਹੂੰ।
ਲਿਆਂਦੇ ਕੱਲ ਹੀ ਤੇ ਫਲਾਏ।
ਚਲੋ ਦੀਦੀ ਦਾ ਧੰਨਵਾਦ ਕਰੋ ਦੋਵੇਂ ਜਣੇ।
ਇੰਨਾ ਸ਼ੁਕਰ ਹੈ ਵੀ ਦੀਦੀ, ਇੰਨਾ ਸ਼ੁਕਰ ਹੈ ਵੀ ਦੀਦੀ ਕਰਮਾਂ ਵਾਲੀ ਆ ਹੈ।
ਨਾ।
ਦੀਦੀ ਕਰਮਾਂ ਵਾਲੀ ਆ ਹਨਾ, ਜਿਹੜੀ ਵੀਰਿਆਂ ਦੀ ਬਾਂਹ ਫੜ ਫੜ ਕੇ ਲਿਆਉਣ ਡਈ।
ਦੀਦੀ ਵਾਕਿਆ ਕਰਮ ਵਾਲੀ। ਹੂੰ।
ਚੱਲ ਇੱਥੇ ਰੱਖ ਦੋ ਨਾ,
ਆਹੋ ਆਹੋ
ਇੰਨਾ ਹੀ ਸ਼ੁਕਰ ਆ।
ਬਾਅਦ ਚ ਮੰਮਾ ਪਾ ਦੂਗੀ।
ਆਹ। ਤੇ ਬੜੇ ਚਿਰ ਦਾ ਸੁਭਦੀਪ ਦੀ ਮਾਮੀ ਤੇ ਮਾਮਾ ਬੜੇ ਚਿਰ ਦੇ ਨਾਲ ਡੀਕਣ ਡੇ।
ਸੀਨ। ਕੋਈ ਕੇਕ ਹੈ।
ਪੜੋ ਲਿਆਓ,
ਲਾਰੇ ਲਾਈ ਜਾਣੇ।
ਸੁਭਦੀਪ ਆਇਆ ਤੇ ਮਾਮਾ ਕਾਹਲਾ ਪੈ ਗਿਆ, ਕੰਮ ਬੜੇ ਆ।
ਫੜੋ ਫੜੋ।
ਚਲੋ ਕੋਈ ਨਹੀਂ, ਕੰਮ ਆ।
ਕੰਮ ਕਰਨਾ ਹੀ ਪੈਂਦਾ, ਕੰਮ ਵੀ
ਚੱਲ ਆ ਕੋਈ ਨਹੀਂ, ਉੱਥੇ ਲੈ ਜਾਓ ਪਲੇਟਾਂ ਚ ਪਾ ਕੇ।
ਕੰਮ ਧਾਮ ਵੀ ਵੇਖਣਾ ਪੈਂਦਾ। ਕੱਦੂਆਂ ਦੇ ਦਿਨ ਵਾ, ਕੱਦੂਆਂ ਤੋਰੀਆਂ ਦੇ ਦਿਨ ਵਾ ਹੁਣ। ਤੈਨੂੰ thank you.
Thank welcome.
ਹੈਂ,
ਮਾਛਾ ਖਾ ਲਓ।
Welcome.
ਮਾਛਾ ਮਾਛਾ ਖਾ ਲਓ।
ਉਹ ਅੰਕਲ ਨੂੰ ਬਾਹਰ ਦੇ ਕੇ ਆਓ, ਪਾਪੇ ਨੂੰ ਦੇ ਕੇ ਆਓ।
ਆਹੋ ਦਿਓ ਸਾਰਿਆਂ ਨੂੰ।
Happy birthday Gurkirat.
Happy birthday, happy birthday.
ਮੈਂ ਕੇਕ ਹੀ ਖਾਈ ਆ।
Cake ਹੀ ਖਾ ਲਿਆ ਤੇ ਤੇਰਾ ਹੈਪੀ ਬਰਥਡੇ ਤੇ ਤੂੰ ਕੇਕ ਹੀ ਖਾਣਾ।
ਖਲੋ ਜੇ ਨਾਨਕੇ ਆਉਂਦੇ ਆ ਮੁੰਡੇ ਨੂੰ ਭੁੱਖ ਲੱਗ ਗਈ ਆ।
ਬਾਹਰ ਘੱਟ ਕਰ। ਹਾਂ।
ਸਮਝ ਕਿੱਦਾਂ ਦਾ ਲੱਗਣ ਡਿਆ ਪਿੰਡ ਆ ਕੇ?
ਵਧੀਆ ਲੱਗਣ ਡਿਆ।
ਹੈਂ,
ਪਿੰਡ ਆਣ ਕੇ ਮਾੜਾ ਲੱਗਦਾ ਹੁੰਦਾ।
ਆਈ ਵਾਵਾ ਚਿਰ ਬਾਅਦ ਆ ਨਾ।
ਹਾਂ, ਘੱਟੋ ਘੱਟ 5-6 ਮਹੀਨੇ ਹੋ ਗਏ ਹੋਣੇ ਆਈ ਨੂੰ।
ਕਿੰਨੇ ਮਹੀਨੇ ਹੋ ਗਏ ਤੁਸੀਂ ਦੱਸੋ?
ਉਹ ਵੇਖ ਵੇਖ।
ਮਹੀਨੇ 15 ਕੁ ਹੋਏ ਗਏ।
ਜਦੋਂ ਤੁਸੀਂ ਠੀਕ ਨਹੀਂ ਉਦੋਂ ਪਤਾ ਲੈਣਾ ਸੀ, ਸਿਆਲ ਜੇ ਚ ਆਏ ਨਹੀਂ ਆ।
15-16 ਮਹੀਨੇ ਹੋ ਗਏ।
ਸਿਆਲ ਚ ਆਏ ਹਨਾ।
ਹਾਂ।
15-16 ਤਾਂ ਨਹੀਂ ਹੋਏ।
15-16 ਮਹੀਨੇ ਤੇ ਨਹੀਂ ਆਏ, ਝੂਠ ਹੀ ਬੋਲੀ ਜਾਂਦੇ।
ਨਹੀਂ ਨਹੀਂ, 15-16 ਮਹੀਨੇ ਹੋ ਗਏ।
ਨਹੀਂ
ਹੈਂ,
ਨਹੀਂ, ਕਿਉਂ ਨਹੀਂ?
ਨਹੀਂ।
ਨਹੀਂ, ਮੈਂ ਕਿਹਾ
15-16 ਕਿੱਦਾਂ ਹੋ ਗਏ?
ਕਿਉਂ ਗਾ ਸਿਆਲ ਜੇ ਤੇ ਆਏ 15-16 ਕਿੱਦਾਂ ਹੋ ਗਏ?
ਮੰਨੋ ਇੰਨੇ ਕੁ ਹੋ ਗਏ ਆ।
ਉਹ ਖਲੋ ਜਾ, ਖਲੋ ਜਾ, ਉਹ ਫੋਟੋ ਲੱਥਣ ਦੀ।
ਨਹੀਂ ਨਹੀਂ, 4-5 ਮਹੀਨੇ ਹੋਏ ਜੀ।
ਨਹੀਂ ਹੋਏ ਹਲੇ।
ਪਰਾਂ ਨੂੰ
5-6 ਹੋ ਗਏ ਹੋਣੇ
ਕਾਹਦੇ ਨੂੰ ਕਿਹਨੂੰ ਭਲਾ ਪੁੱਛਣ ਦੇ?
ਇੱਥੇ ਬਹਿ ਜਾ, ਬਹਿ ਜਾ।
ਸਾਨੂੰ।
ਤੁਹਾਨੂੰ ਇੱਥੇ ਆਇਆਂ ਨੂੰ ਸਾਨੂੰ।
ਕੀ ਪੁੱਛਣ ਉਹ ਤੇ ਮੈਂ ਤੇ ਉਹੀ ਆਖਣ ਡਈ 14-15 ਮਹੀਨੇ ਹੋ ਗਏ।
ਬੱਲੇ ਬੱਲੇ।
ਹਾਂ, ਮੰਨਣਾ ਪਊਗਾ ਤੁਹਾਨੂੰ।
ਖਾਣਾ ਨੂੰ
ਇਹ
ਮੈਂ ਉਦਾਂ ਹੀ ਅੰਦਾਜ਼ੇ ਜਿਹੇ ਨਾਲ ਦੱਸਿਆ ਜੇ ਮੈਂ ਪੂਰਾ ਡਿਟੇਲ ਨਾਲ ਨਹੀਂ ਦੱਸਿਆ।
ਕੋਈ ਨਹੀਂ, ਮੈਂ ਤੈਨੂੰ ਦੱਸ ਦੂੰਗਾ ਇੱਥੇ ਬੈਠ।
ਨਹੀਂ, ਸਿਆਲ ਚ ਹੋ ਕੇ ਗਏ ਆਪਾਂ।
ਉਹ ਖਲੋ ਜਾ,
ਸਿਆਲ ਜੇ
ਸਿਆਲ ਚ ਆਏ ਨਹੀਂ ਜਦੋਂ ਤੁਹਾਡਾ ਪਤਾ ਲੈਣ ਆਏ, ਜਦੋਂ ਲੱਕ ਪੀੜ ਹੁੰਦੀ ਸੀ,
ਉਹ ਦਾਂਗੇ ਹੋਰ ਦਿਆਂ ਤੋਂ ਪਤਾ
ਕਦੋਂ ਆਏ?
ਜਦੋਂ ਕਾਲੀ ਜੀ ਗੱਡੀ ਤੇ ਆਏ।
ਆਏ ਨਹੀਂ। ਹਾਂ,
ਦੇਣੇ ਆ।
ਹੁਣ ਆਇਆ ਚੇਤਾ।
ਆ ਗਿਆ ਚੇਤਾ ਆ ਗਿਆ।
ਇਹ ਆ ਸੁਮਨ ਦੇ ਡੈਡੀ ਤੇ ਆ ਸੁਮਨ ਦਾ ਭਤੀਜਾ।
ਕੋਈ ਨਹੀਂ, ਕੋਈ ਨੀ।
ਇਹਨੂੰ ਵਿੱਚ ਲੈ ਲਿਆ
ਆ ਮੇਰੀ ਭਤੀਜੀ ਜਿਹੜੀ ਜਿੱਦ ਕਰਨ ਸੀ।
ਉਹ ਭਤੀਜੀ ਜਿਹਨੇ ਸਵੇਰ ਦਾ ਸਾਡਾ ਜੀਣਾ ਹਰਾਮ ਕੀਤਾ, ਆ ਜਾਓ ਆ ਜਾਓ ਆ ਜਾਓ ਆ ਜਾਓ, ਪਰ ਵਿਚਾਰੀ ਨੂੰ ਲਾਰੇ ਵੀ ਬੜੇ ਲਾਏ ਆਪਾਂ, ਕਿੰਨੇ ਦਿਨ ਹੋ ਗਏ ਆਉਣਾ ਆਉਣਾ ਆਉਣਾ। ਅੱਜ ਫਿਰ ਅੱਕ ਗਈ ਸੀ ਇਹ, ਆਂਦੀ ਅੱਜ ਨਾ ਆਏ ਤੇ ਫਿਰ ਨਾ ਆਇਓ।
ਆਹੋ।
ਹੈ ਤੈਨੂੰ ਇਦਾਂ ਹੀ ਆ।
ਹਾਂਜੀ।
ਤੇ ਆ ਸੁਮਨ ਦੀ ਭੂਆ, ਇਹ ਵਿਚਾਰੀ ਬਿਮਾਰ ਹੋ ਗਈ ਤੇ ਮਸਾਂ ਹੀ ਬਚਾਈ ਹੈ।
ਮੰਮਾ।
ਲੈ ਲਓ, ਲੈ ਲਓ।
ਹਾਂ।
ਮੈਂ ਭੂਆ, ਭੂਆ ਠੀਕ ਹੈ ਹੁਣ ਲੱਗਦੀ,
ਹਮ।
ਨੈਟ ਚੱਲਦਾ ਹੁਣ ਤਾਂ,
ਸੰਗਦੀ ਬੜਾ।
ਨੈਟ ਚੱਲਦਾ ਹੁਣ।
ਦਾਦੂ।
ਸੁਮਨ
ਖਾ ਲਓ।
ਕਰੋ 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 ਕਰੋ।
ਹਾਂਜੀ।
ਕਿੱਦਾਂ ਫਿਰ?
ਵਧੀਆ।
ਸੱਚੀ 14-15 ਮਹੀਨੇ ਹੋ ਗਏ ਇਹਨੂੰ।
ਨਹੀਂ, 6-7 ਤੇ ਹੋ ਹੀ ਗਏ ਹੋਣੇ ਆ।
ਮੈਂ ਖਾ ਮੈਂ ਖਾ ਲੂੰ।
ਤੈਨੂੰ ਹੁਣ ਖੁਸ਼ ਵਾਂ? ਹੈਂ?
ਤੈਨੂੰ ਖੁਸ਼ ਹੋਣਗੇ।
ਬਹੁਤ ਬਹੁਤ
ਤੈਨੂੰ ਲੈ ਕੇ ਨਹੀਂ ਆਉਂਦੇ, ਲੈ ਕੇ ਨਹੀਂ ਆਉਂਦੇ ਕਾਕਾ, ਝੂਠ ਬੋਲਦੇ ਤੁਸੀਂ, ਝੂਠ ਬੋਲਦੇ, ਆਉਣਾ ਆਉਣਾ ਆਉਣਾ।
ਵਰਗੀ ਨਹੀਂ
ਮੰਮੀ ਨਾਲ ਵੀ ਲੜਦੀ, ਭੂਆ ਨਾਲ ਵੀ ਲੜਦੀ, ਮੇਰੇ ਨਾਲ ਵੀ ਲੜਦੀ,
ਆ ਜਾਂਦੀ, ਲੜਦੀ ਬੜੀ ਫਿਰ।
ਅਰੇ ਮੰਮੀ ਕਹਿੰਦੀ ਆ ਜਾਓ ਆ ਜਾਓ, ਨਹੀਂ ਤੇ ਇਹਨੇ ਸਾਨੂੰ ਘਰੋਂ ਹੀ ਕੱਢ ਦੇਣਾ।
ਲੜਾਕੀ। ਆਹੋ,
ਸੱਚ ਮੈਂ ਤਾਂ ਕਹਿੰਦੀ ਬੜੇ ਜਲਦੀ ਸਾਲ ਡੇਢ ਹੋ ਗਿਆ ਉਹਨਾਂ ਨੂੰ ਆਏ।
ਫੇਰ ਅਸੀਂ ਦੁਪਹਿਰੇ ਦੁਪਹਿਰੇ ਵੇਲਾ ਆਏ।
ਮੈਂ ਇੱਕੋ ਗੱਲ ਇਹੋ ਕਹਿੰਦੀ, ਸਾਲ ਡੇਢ ਹੋ ਗਿਆ ਉਹਨਾਂ ਨੂੰ ਆਇਆਂ ਨੂੰ, ਸਾਲ ਡੇਢ ਹੋ ਗਿਆ ਉਹਨਾਂ ਨੂੰ ਆਇਆਂ ਨੂੰ।
ਸਾਲ ਡੇਢ ਤਾਂ ਨਹੀਂ ਹੋਇਆ, ਉਹ 4-5 ਮਹੀਨੇ ਹੋਏ ਜੇ।
4-5 ਮਹੀਨੇ ਹੀ ਸਾਲਾਂ ਵਾਂਗੂ ਹੀ ਹੋ ਜਾਂਦੇ ਆ ਨਾ।
ਸਾਲਾਂ ਵਾਂਗੂ ਹੋ ਗਿਆ।
ਟੰਨੂ ਆਨੀ ਟੰਨੂ।
ਨਹੀਂ, 4-5 ਮਹੀਨੇ ਨਹੀਂ ਹੋ ਗਏ, ਵੱਧ ਹੋ ਗਏ ਆ, 7-8 ਮਹੀਨੇ ਹੋ ਗਏ।
ਆਹ, ਚਲੋ ਕੋਈ ਨੀ।
ਹੋ ਗਏ ਹੋਣਗੇ ਫਿਰ।
7-8 ਮਹੀਨੇ ਹੋ ਗਏ। ਫੜੋ ਫਿਰ, ਖਾ ਲਓ ਕੁਛ।
ਤੇ ਮੁੰਡੇ ਦੇ ਨਾਨਕਿਆਂ ਨੇ ਚਾਹ ਪਾਣੀ ਦਾ ਪ੍ਰਬੰਧ ਕੀਤਾ ਪੂਰਾ। ਇੰਨਾ ਤਾਂ ਅਸੀਂ ਖਾਣਾ ਨਹੀਂ ਹੈਂ, ਇੰਨਾ ਹੀ ਖਾਣਾ ਨਹੀਂ ਆ, ਇਹ ਤੁਸੀਂ ਖਾਓਗੇ ਸਾਰਾ ਕੁਝ।
ਉਹਦੇ ਚ ਪਾ।
ਕਿਉਂ ਬਾਬਾ ਜੀ?
ਹਾਂਜੀ ਹਾਂਜੀ।
ਇਹ ਤਾਂ ਨਾ ਤੂੰ ਖਾ ਲੇਗਾ ਇਕੱਲਾ? ਹੈਂ, ਠੀਕ ਆ।
ਸ਼ੁੱਭ ਖਾਊਗਾ ਸ਼ੁੱਭ।
ਆ ਸ਼ੋਭ ਨੇ ਤਾਂ ਖਾਣਾ ਹੀ ਖਾਣਾ, ਸ਼ੋਭ ਆਪਣਾ ਕੰਮ ਕਰਨ ਡਿਆ ਜਿਹੜਾ।
ਸ਼ੁਭ ਨੇ ਦੁੱਧ ਪੀ ਕੇ ਚਾਹ।
ਆਹੋ, ਚਲੋ ਆ ਜਾਓ, ਚਾਹ ਪੀ ਲਓ ਸਾਰੇ ਜਣੇ, ਤੇ ਅਸੀਂ ਵੀ ਪੀਣ ਲੱਗੇ ਹਾਂ। ਲਓ ਜੀ, ਕੇਕ ਕੱਟ ਕੇ ਅਸੀਂ ਹੋ ਗਏ ਵਿਹਲੇ ਤੇ ਹੁਣ ਅਸੀਂ ਕਰਾਂਗੇ ਰੈਸਟ, ਗਰਮੀ ਬੜੀ ਆ। ਠੀਕ ਆ ਜੀ ਭਲਵਾਨ ਜੀ?
ਓਕੇ ਜੀ।
ਤੇ ਭਲਵਾਨ ਜੀ ਹੁਣ ਘੱਲ ਦਿੰਦੇ ਆ ਕੰਮ ਤੇ।
ਚਲੋ
ਪਾਪਾ ਫੋਨ।
ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ।
ਜਾਓ ਜੀ, ਠੰਡੇ ਥਾਂ ਜਾਓ।
ਚੰਗਾ ਜੀ, ਸਤਿ ਸ੍ਰੀ ਅਕਾਲ, ਬਾਏ।
ਸ਼ਾਮਾਂ ਨੂੰ ਕਰਦੇ ਦੇਸੀ ਦੀ ਇੰਜੋਏ।
ਆਹੋ, ਪਾਰਟੀ ਸ਼ਾਰਟੀ, ਪਾਰਟੀ ਸ਼ਾਰਟੀ। ਆਹੋ ਆਹੋ।
ਨਾਲ ਚਲੋ ਦੇਸੀ ਬੱਕਰਾ।